ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ, ਇੱਕ ਵੀਰ ਕਿਵੇਂ ਕਰੋੜਾਂ ਦਾ ਦਸਵੰਧ ਕੱਢ ਰਿਹਾ ਹੈ, ਕਿਵੇਂ ਮੂਲ ਮੰਤਰ ਦੀ ਸ਼ਕਤੀ ਉਹਨਾਂ ਦੇ ਘਰ ਪਰਿਵਾਰ ਤੇ ਵਰਤੀ, ਕਿਵੇਂ ਵੀਰ ਦਾ ਮਨ ਇੰਨਾ ਗੁਰੂ ਨਾਲ ਜੁੜਿਆ, ਕਿਵੇਂ ਮੂਲ ਮੰਤਰ ਦੇ ਨਾਲ ਜੁੜਿਆ, ਕਿਵੇਂ ਉਹ ਇੰਨੀ ਦਸਵੰਧ ਇੰਨਾ ਕੱਢਣਾ ਸ਼ੁਰੂ ਕਰ ਦਿੱਤਾ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਜ਼ਰੂਰ ਸੁਣਨਾ ਜੀ, ਵੀਡੀਓ ਨੂੰ ਅੱਧ ਵਿਚਾਲੇ ਸਕਿਪ ਨਾ ਕਰਨਾ ਜੀ। ਬਹੁਤ ਹੀ ਇਹਦੇ ਵਿੱਚ ਆਪਦੇ ਲਈ ਮਹੱਤਵਪੂਰਨ ਜਾਣਕਾਰੀ ਦਿੱਤੀ ਜਾਊਗੀ, ਕੰਮ ਆਉਣ ਵਾਲੀ ਜਾਣਕਾਰੀ ਦਿੱਤੀ ਜਾਊਗੀ। ਸਾਧ ਸੰਗਤ ਜੀ, ਬਹੁਤ ਜੀ ਇਹੋ ਜਿਹੇ ਭੈਣ ਭਰਾ ਨੇ ਜਿਹੜੇ ਕਹਿ ਦਿੰਦੇ ਨੇ ਅਸੀਂ ਪਾਠ ਕੀਤਾ, ਸਾਡੇ ਤੇ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਨਹੀਂ ਹੋਈ, ਰਹਿਮਤ ਨਹੀਂ ਹੋਈ, ਇਸ ਕਰਕੇ ਅਸੀਂ ਪਾਠ ਛੱਡ ਦਿੱਤਾ, ਹੁਣ ਅਸੀਂ ਪਾਠ ਨਹੀਂ ਕਰਦੇ। ਸਾਧ ਸੰਗਤ ਜੀ, ਪਾਠ ਨਹੀਂ ਛੱਡਣਾ ਚਾਹੀਦਾ, ਇਹ ਤਾਂ ਇੱਕ ਭਰੋਸੇ ਦੀ ਗੱਲ ਹੈ। ਜਿਵੇਂ ਕਿ ਇਸ ਵੀਰ ਨੇ ਪਾਠ ਮੂਲ ਮੰਤਰ ਦੇ ਜਾਪ ਨਾਲ ਹੀ ਇੰਨਾ ਕਰੋੜਾਂ ਦਾ ਦਸਵੰਧ ਕੱਢਣਾ ਸ਼ੁਰੂ ਕਰ ਦਿੱਤਾ। ਤੇ ਇਹ ਹੈ ਜੀ ਆਪਣੇ ਅੰਦਰ ਦਾ ਵਿਸ਼ਵਾਸ, ਭਰੋਸਾ ਗੁਰੂ ਸਾਹਿਬ ਜੀ ਦੇ ਪ੍ਰਤੀ। ਜਿਹੜੇ ਕਹਿੰਦੇ ਨੇ ਅਸੀਂ ਪਾਠ ਛੱਡ ਦਿੱਤਾ, ਆਪਣੇ ਕੀ ਪਤਾ ਨਹੀਂ ਆਪਣੇ ਕਿਹੋ ਜਿਹੇ ਕਰਮ ਨੇ, ਮਾੜੇ ਕਰਮਾਂ ਦੇ ਧੋਣ ਦੇ ਲਈ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਸਾਫ਼ ਕਰਨ ਦੇ ਲਈ ਹੋਰ ਆਪਣੇ ਤੋਂ ਹਜੇ ਸੇਵਾ ਲੈਣੀ ਚਾਹੁੰਦੇ ਹੋਣ। ਆਪਾਂ ਨੂੰ ਪਤਾ ਨਹੀਂ ਆਪਾਂ ਕਰਮ ਕਿਹੋ ਜਿਹੇ ਕੀਤੇ ਹੈ। ਚਾਹੇ ਆਪਾਂ ਨੂੰ ਆਪਣੇ ਮਨ ਦੇ ਅੰਦਰ ਜਿਹੜੀ ਮੈਲ ਹੈ, ਆਪਣੇ ਅੰਦਰ ਦੀ ਮੈਲ ਹੈ, ਆਪਾਂ ਨੂੰ ਨਹੀਂ ਪਤਾ ਵੀ ਕਿੰਨੀ ਕੁ ਹੈ ਕਿੰਨੀ ਕੁ ਨਹੀਂ। ਉਸ ਨੂੰ ਸਾਫ਼ ਕਰਨ ਦੇ ਲਈ ਸੱਚੇ ਪਾਤਸ਼ਾਹ ਜੀ ਹੋਰ ਆਪਣੇ ਤੋਂ ਹਜੇ ਸੇਵਾ ਮੰਗਦੇ ਹੋਣ, ਪਾਠ ਦੀ ਸੇਵਾ ਮੰਗਦੇ ਹੋਣ, ਦਸਵੰਧ ਮੰਗਦੇ ਹੋਣ। ਇਸ ਕਰਕੇ ਆਪਾਂ ਨੂੰ ਨਹੀਂ ਪਤਾ ਆਪਣੇ ਕਰਮ ਕਿਹੋ ਜਿਹੇ ਕੀਤੇ ਨੇ। ਜਦੋਂ ਉਹਨਾਂ ਦੇ ਆਪਣੇ ਮਾੜੇ ਕਰਮ ਜਦੋਂ ਕੱਟੇ ਜਾਂਦੇ ਨੇ, ਫਿਰ ਆਪਣੇ ਚੰਗੇ ਕਰਮਾਂ ਦੀ ਸ਼ੁਰੂਆਤ ਹੁੰਦੀ ਹੈ, ਫਿਰ ਆਪਾਂ ਨੂੰ ਪਾਠ ਦਾ ਫਲ ਮਿਲਣਾ ਸ਼ੁਰੂ ਹੁੰਦਾ ਹੈ, ਫਿਰ ਆਪਾਂ ਜੋ ਮੁਖੋਂ ਕੱਢਦੇ ਹਾਂ ਸੋ ਪੂਰੀਆਂ ਹੋਣ ਲੱਗ ਜਾਂਦੀਆਂ ਨੇ। ਜਦੋਂ ਨਵਾਂ ਬੂਟਾ ਆਪਣੇ ਅੰਦਰ ਆਪਣੇ ਕਰਮਾਂ ਦਾ ਜਾਗ ਪੈਂਦਾ ਹੈ, ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਉੱਗ ਪੈਂਦਾ ਹੈ, ਫਿਰ ਆਪਣੇ ਉੱਤੇ ਕਿਰਪਾ ਬਹੁਤ ਜ਼ਿਆਦਾ ਵਰਤਦੀ ਹੈ, ਫਿਰ ਜੋ ਮੰਗਦੇ ਹਾਂ ਸੋ ਹੀ ਮਿਲਦਾ। ਇਸ ਕਰਕੇ ਆਪਾਂ ਨੂੰ ਨਹੀਂ ਪਤਾ ਆਪਾਂ ਕਿਹੋ ਜਿਹੇ ਕਰਮ ਕੀਤੇ ਨੇ, ਕਿਹੋ ਜਿਹੇ ਆਪਣੇ ਅੰਦਰ ਮੈਲ ਭਰੀ ਹੋਈ ਹੈ। ਇਸ ਕਰਕੇ ਪਾਠ ਨੂੰ ਕਦੇ ਨਹੀਂ ਛੱਡਣਾ ਚਾਹੀਦਾ ਅਤੇ ਕਦੇ ਇਹ ਨਹੀਂ ਕਹਿਣਾ ਚਾਹੀਦਾ ਵੀ ਸਾਡੇ ਉੱਤੇ ਗੁਰੂ ਸਾਹਿਬ ਜੀ ਨੇ ਕਿਰਪਾ ਨਹੀਂ ਕੀਤੀ। ਹੁਣ ਆਪਾਂ ਗੱਲ ਕਰਦੇ ਹਾਂ ਉਸ ਵੀਰ ਦੀ। ਉਹ ਵੀਰ ਦਸਵੰਧ ਬਹੁਤ ਕੱਢਦਾ ਹੁੰਦਾ ਸੀ। ਇੱਕ ਸੰਤ ਮਹਾਂਪੁਰਸ਼ ਜੀ ਹੁਣਾਂ ਨੇ ਉਹਨਾਂ ਨੂੰ ਪੁੱਛਿਆ, ਜਦੋਂ ਪਤਾ ਲੱਗਿਆ ਵੀ ਗੁਰੂ ਘਰ ਇੱਕ ਵੀਰ ਗੁਪਤ ਦਸਵੰਧ ਕੱਢਦਾ ਹੈ, ਉਹਨਾਂ ਨੂੰ ਸੱਦ ਕੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇੰਨਾ ਦਸਵੰਧ ਕਿਵੇਂ ਕੱਢਦੇ ਹੋ? ਸਾਧ ਸੰਗਤ ਜੀ, ਆਪਾਂ 2000 ਵਿੱਚੋਂ ਵੀ ਜੇ ਦਸਵੰਧ ਕੱਢਣਾ ਹੋਵੇ ਤਾਂ ਆਪਾਂ ਨੂੰ ਬਹੁਤ ਔਖਾ ਲੱਗਦਾ ਹੈ, ਦਿਲ ਵਿੱਚ ਖਿੱਚ ਆਉਂਦੀ ਹੈ ਵੀ ਇਹ ਮੈਂ ਕੱਢ ਰਿਹਾ ਹਾਂ, ਮੇਰੀ ਕਮਾਈ ਹੈ। ਸਾਧ ਸੰਗਤ ਜੀ, ਕਰੋੜਾਂ ਦਾ ਦਸਵੰਧ ਕੱਢਣਾ ਤਾਂ ਬਹੁਤ ਵੱਡਾ ਜਿਗਰਾ ਚਾਹੀਦਾ ਅਤੇ ਬਹੁਤ ਸਾਰੀ ਮਾਇਆ ਹੋਣੀ ਚਾਹੀਦੀ ਹੈ, ਫੇਰ ਹੀ ਇੰਨੇ ਵੱਡੇ ਦਸਵੰਧ ਨਿਕਲਦੇ ਨੇ। ਜਦੋਂ ਉਹਨਾਂ ਨੂੰ ਬਾਬਾ ਜੀ ਨੇ ਪੁੱਛਿਆ ਵੀ ਤੁਸੀਂ ਇੰਨਾ ਦਸਵੰਧ ਕਿਵੇਂ ਕੱਢਦੇ ਹੋ, ਉਸ ਵੀਰ ਨੇ ਦੱਸਿਆ ਵੀ ਮੈਂ ਇੱਕ ਕੰਪਨੀ ਦੀ ਸ਼ੁਰੂਆਤ ਕਰਨੀ ਸੀ, ਮੈਂ ਬਾਬਾ ਜੀ ਕੋਲ ਗਿਆ, ਮੈਂ ਅਰਦਾਸ ਕਰਵਾਈ। ਅਰਦਾਸ ਕਰਨ ਤੋਂ ਬਾਅਦ ਬਾਬਾ ਜੀ ਨੇ ਮੈਨੂੰ ਕਿਹਾ ਵੀ ਤੁਸੀਂ ਮੂਲ ਮੰਤਰ ਦਾ ਜਾਪ ਲਗਾਤਾਰ ਸਵਾ ਘੰਟਾ ਕਰਨਾ ਹੈ, ਫਿਰ ਦੇਖਿਓ ਤੁਹਾਡੀ ਕੰਪਨੀ ਵਿੱਚ ਤੁਹਾਨੂੰ ਕਿੰਨਾ ਮੁਨਾਫਾ ਮਿਲਣਾ ਸ਼ੁਰੂ ਹੋ ਜਾਊਗਾ। ਅਤੇ ਨਾਲ ਬਾਬਾ ਜੀ ਨੇ ਇਹ ਵੀ ਕਹਿ ਦਿੱਤਾ ਮੈਨੂੰ ਵੀ ਤੁਸੀਂ ਦਸਵੰਧ ਵੀ ਕੱਢਣਾ ਹੈ। ਕਹਿੰਦੇ ਮੈਂ ਉਸੇ ਦਿਨ ਤੋਂ ਹੀ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਮੈਂ ਆਪਣੀ ਨਵੀਂ ਕੰਪਨੀ ਸਟਾਰਟ ਕਰਨੀ ਸੀ। ਮੈਨੂੰ ਉਹ ਕੰਪਨੀ ਵਿੱਚ ਘਾਟਾ ਨਹੀਂ ਚਾਹੀਦਾ ਸੀ, ਮੈਨੂੰ ਐਂ ਸੀ ਵੀ ਘਾਟਾ ਨਾ ਹੋਵੇ, ਜਿੰਨੀ ਮੇਰੀ ਲਾਗਤ ਹੈ ਓਨਾ ਤਾਂ ਮੈਨੂੰ ਪੈਸਾ ਮੁੜੇ ਹੀ ਮੁੜੇ, ਓਨਾ ਪੈਸਾ ਤਾਂ ਮੈਨੂੰ ਬਣੇ ਹੀ ਬਣੇ। ਮੈਂ ਜਦੋਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ, ਮਹੀਨੇ ਕੁ ਬਾਅਦ ਹੀ ਮੇਰੀ ਕੰਪਨੀ ਦਾ ਜਿਹੜੀ ਬਹੁਤ ਹੀ ਵਧੀਆ ਕੰਮ ਚੱਲ ਪਿਆ। ਬਹੁਤ ਹੀ ਦੂਸਰੀਆਂ ਕੰਪਨੀਆਂ ਮੇਰੀਆਂ ਕੰਪਨੀ ਨੂੰ ਪਸੰਦ ਕਰਨ ਲੱਗ ਗਈ। ਮੇਰਾ ਸਮਾਨ ਸੀ ਜਿਹੜਾ ਉਹ ਪਸੰਦ ਇੰਨਾ ਆਉਣ ਲੱਗ ਗਿਆ, ਹੌਲੀ ਹੌਲੀ ਕਰਦੇ ਕਰਦੇ ਕੰਮ ਮੇਰਾ ਵਿਦੇਸ਼ਾਂ ਤੱਕ ਪਹੁੰਚ ਗਿਆ ਅਤੇ ਮੇਰਾ ਦਸਵੰਧ ਸੀ ਜਿਹੜਾ ਉਹ ਵੱਧਦਾ ਹੀ ਗਿਆ। ਜਦੋਂ ਮੈਂ ਇਹ ਪਾਵਰ ਮੂਲ ਮੰਤਰ ਦੇ ਜਾਪ ਵਿੱਚ ਵੇਖੀ, ਸਵਾ ਘੰਟਾ ਮੈਂ ਲਗਾਤਾਰ ਇੱਕ ਚੌਂਕੜੇ ਦੇ ਵਿੱਚ ਮੂਲ ਮੰਤਰ ਦਾ ਜਾਪ ਕਰਦਾ ਹੁੰਦਾ ਸੀ। ਮੈਂ ਫਿਰ ਆਪਣੇ ਪੂਰੇ ਪਰਿਵਾਰ ਨੂੰ ਹੀ ਇਹ ਡਿਊਟੀ ਲਾ ਦਿੱਤੀ ਵੀ ਤੁਸੀਂ ਘੰਟਾ ਮੂਲ ਮੰਤਰ ਦਾ ਜਾਪ ਕਰਨਾ ਹੀ ਕਰਨਾ ਹੈ, ਬੇਸ਼ੱਕ ਫਿਰ ਬਾਅਦ ਵਿੱਚੋਂ ਕੰਮ ਲੇਟ ਹੋ ਜਾਣ, ਭਲਾਂ ਦੀ ਕਿੰਨੇ ਵਜੇ ਕਦੋਂ ਮਰਜ਼ੀ ਕੰਮ ਕਰੋ, ਮੈਨੂੰ ਨਹੀਂ ਪਤਾ ਤੁਸੀਂ ਕੰਮ ਕਿਸ ਵੇਲੇ ਕਰਨਾ ਹੈ, ਚਾਹੇ ਤੁਸੀਂ ਉੱਠਣਾ ਸ਼ੁਰੂ ਕਰ ਦੇਵੋ। ਪੂਰੇ ਪਰਿਵਾਰ ਨੇ ਨਿਯਮ ਬਣਾ ਲਿਆ 4 ਵਜੇ ਉੱਠਣ ਦਾ। 4 ਵਜੇ ਤੋਂ ਲੈ ਕੇ 6 ਵਜੇ ਦੇ ਤੱਕ ਕਹਿੰਦੇ ਅਸੀਂ ਇਸ਼ਨਾਨ ਪਾਣੀ ਕਰਕੇ ਮੂਲ ਮੰਤਰ ਦਾ ਜਾਪ, ਪੂਰੇ ਪਰਿਵਾਰ ਦੇ ਵਿੱਚ ਅਸੀਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ। ਘਰ ਦੇ ਵਿੱਚ ਜਿਹੜੀਆਂ ਛੋਟੀਆਂ ਮੋਟੀਆਂ ਬਿਮਾਰੀਆਂ ਸੀ, ਜਿਹੜੀਆਂ ਦੁੱਖ ਤਕਲੀਫ ਸੀ, ਉਹ ਵੀ ਕਹਿੰਦੇ ਹੌਲੀ ਹੌਲੀ ਘਰ ਦੇ ਵਿੱਚੋਂ ਜਾਣੇ ਸ਼ੁਰੂ ਕਰ ਦਿੱਤਾ। ਅਤੇ ਜਦੋਂ ਇੰਨਾ ਕੁਛ ਮਿਲਣਾ ਸ਼ੁਰੂ ਹੋ ਗਿਆ, ਦਸਵੰਧ ਦੀ ਗੱਲ ਫਿਰ ਜਦੋਂ ਬਾਬਾ ਜੀ ਨੇ ਕਹੀ ਸੀ, ਮੈਂ ਉਹ ਪੱਲੇ ਬੰਨ੍ਹ ਲਈ, ਮੈਂ ਦਸਵੰਧ ਕੱਢਣਾ ਹੀ ਕੱਢਣਾ ਹੈ। ਮੇਰਾ ਦਸਵੰਧ ਵੱਧਦਾ ਹੀ ਗਿਆ। ਸਾਲ ਦੇ ਵਿੱਚ ਮੈਨੂੰ ਇੰਨਾ ਪ੍ਰੋਫਿਟ ਹੋਇਆ ਕਿ ਹੁਣ ਮੈਂ ਕਰੋੜਾਂ ਦਾ ਦਸਵੰਧ ਕੱਢਦਾ ਹੈ। ਇਹ ਮੈਂ ਆਪਣੇ ਅਗਾਂਹ ਪਰਿਵਾਰ ਨੂੰ ਵੀ ਦੱਸਿਆ ਹੈ ਵੀ ਦਸਵੰਧ ਜ਼ਰੂਰ ਕੱਢਣਾ ਹੈ। ਗਰੀਬ ਜਿੱਥੇ ਵੀ ਮਦਦ ਹੋਵੇ ਪੈਸੇ ਦੀ, ਉਸ ਜਗ੍ਹਾ 'ਤੇ ਮੈਂ ਦਸਵੰਧ ਕੱਢਦਾ ਹੀ ਕੱਢਦਾ ਹਾਂ। ਇਹ ਹੈ ਜੀ ਆਪਣੀ ਇੱਕ ਸੱਚੀ ਘਟਨਾ, ਮੂਲ ਮੰਤਰ ਦੇ ਪਾਵਰ ਦੀ ਸ਼ਕਤੀ ਹੈ ਜੀ। ਇਹ ਮੂਲ ਮੰਤਰ ਦੀ ਪਾਵਰ ਆਪਾਂ ਨੂੰ ਉਦੋਂ ਮਿਲਦੀ ਹੈ ਜਦੋਂ ਆਪਣੇ ਅੰਦਰ ਵਿਸ਼ਵਾਸ ਹੁੰਦਾ ਹੈ, ਭਰੋਸਾ ਹੁੰਦਾ ਹੈ ਗੁਰੂ ਦੇ ਪ੍ਰਤੀ ਜਦੋਂ ਮਨ ਵਿੱਚ ਵਿਸ਼ਵਾਸ ਹੁੰਦਾ ਸਤਿਗੁਰ ਸੱਚੇ ਪਾਤਸ਼ਾਹ ਜੀ ਮੇਰਾ ਇਹ ਕੰਮ ਸਵਾਰਨਗੇ ਹੀ ਸਵਾਰਨਗੇ, ਮੈਂ ਸੱਚੇ ਪਾਤਸ਼ਾਹ ਜੀ ਨੂੰ ਇੰਨੀ ਬਾਣੀ ਦੀ ਭੇਂਟ ਦੇਣੀ ਹੀ ਦੇਣੀ ਹੈ ਅਤੇ ਗੁਰੂ ਪਾਤਸ਼ਾਹ ਜੀ ਫਿਰ ਮੇਰਾ ਇਹ ਕੰਮ ਕਰਨਗੇ ਹੀ ਕਰਨਗੇ। ਜਦੋਂ ਆਪਾਂ ਬਾਣੀ ਦੀ ਭੇਂਟ ਗੁਰੂ ਮਹਾਰਾਜ ਚਰਨਾਂ ਦੇ ਵਿੱਚ ਦੇਵਾਂਗੇ ਤਾਂ ਫਿਰ ਇਹ ਨਹੀਂ ਵੀ ਗੁਰੂ ਪਾਤਸ਼ਾਹ ਜੀ ਆਪਣੇ ਉੱਤੇ ਰਹਿਮਤ ਨਹੀਂ ਕਰਨਗੇ। ਸਾਧ ਸੰਗਤ ਜੀ, ਅੱਜ ਤੋਂ ਹੀ ਨਿਯਮ ਬਣਵਾ ਲਓ, ਬਾਣੀ ਦੀ ਭੇਂਟ ਦੇਣੀ ਅਤੇ ਨਾਲੇ ਕਮਾਈ ਵਿੱਚੋਂ ਦਸਵੰਧ ਕੱਢਣ ਦਾ ਵੀ ਆਪਣੇ ਮਨ ਵਿੱਚ ਸੋਚ ਲਵੋ ਵੀ ਅੱਜ ਤੋਂ ਹੀ ਇਹ ਕੰਮ ਕਰਨੇ ਨੇ। ਫਿਰ ਦੇਖਿਓ ਤੁਹਾਡੀ ਕਮਾਈ ਵਿੱਚ ਕਿਵੇਂ ਬਰਕਤ ਪੈਂਦੀ ਹੈ, ਕਿਵੇਂ ਵਾਧਾ ਹੁੰਦਾ ਹੈ। ਸੱਚੇ ਪਾਤਸ਼ਾਹ ਜੀ ਆਪ ਨੂੰ ਦਿਨ ਦੁਨੀ ਰਾਤ ਚੌਗੁਣੀ ਕਿਸ ਤਰੀਕੇ ਦੇ ਨਾਲ ਆਪਦੇ ਘਰ ਪਰਿਵਾਰ 'ਤੇ ਕਿਰਪਾ ਹੁੰਦੀ ਹੈ। ਇਹ ਸੀ ਜੀ ਆਪਣੀ ਅੱਜ ਦੀ ਵੀਡੀਓ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੈ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਅੱਗੇ ਸ਼ੇਅਰ ਵੀ ਕਰਨਾ ਜੀ। ਤੁਹਾਡਾ ਜਦੋਂ ਇੱਕ ਲਾਈਕ ਮੈਨੂੰ ਮਿਲਦਾ ਹੈ, ਮੈਨੂੰ ਮੋਟੀਵੇਸ਼ਨ ਮਿਲਦੀ ਹੈ ਅੱਗੇ ਹੋਰ ਕੋਈ ਸੱਚੀ ਘਟਨਾ ਆਪ ਜੀ ਤੱਕ ਪਹੁੰਚਾਉਣ ਦੀ ਮੈਨੂੰ ਮੋਟੀਵੇਸ਼ਨ ਬਹੁਤ ਜ਼ਿਆਦਾ ਮਿਲਦੀ ਹੈ। ਇੱਕ ਲਾਈਕ ਜ਼ਰੂਰ ਕਰਿਆ ਕਰੋ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਅਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।